ਦੱਸ ਦਿਓ ਜੀ।
ਇਹ ਕਿ- ਕਿੱਥੋਂ ਲੈ ਕੇ ਆ ਰਹੇ ਸੀ ਗੱਡੀ ਤੁਸੀਂ, ਕਿੱਧਰ ਨੂੰ ਜਾ ਰਹੇ ਸੀਗੇ ਜੀ?
ਗੱਡੀ ਅਸੀਂ ਜੀ ਪਿੰਡੋਂ ਆ ਰਹੇ ਸੀ ਤਾਰੇ ਵਾਲੇ ਤੋਂ ਜੀ।
ਠੀਕ ਹੈ ਜੀ।
ਤੇ ਇਹ ਬਾਈ ਕੋਲੋਂ ਅਲਾਈਨਮੈਂਟ ਕਰਾਈ ਹੈ ਜੀ। ਇਹ ਬਾਈ ਟਰਾਈ ਲੈਣ ਆਇਆ ਜੀ।
ਠੀਕ ਹੈ ਜੀ।
ਟਰਾਈ ਲੈਣ ਆਉਣ ਤੋਂ ਬਾਅਦ ਸਾਡੇ ਕੋਲੇ ਭੱਜ ਕੇ ਗਿਆ, ਕਹਿੰਦਾ ਬਾਈ ਯਾਰ ਨਾ ਬ- ਵਿੱਚੋਂ ਅੱਗ ਅਹ, ਲੱਗ ਗਈ, ਧੂੰਆਂ ਧੂੰਆਂ ਨਿਕਲੀ ਜਾਂਦਾ ਤੇ ਆਪਾਂ ਚੱਲੀਏ।
ਠੀਕ ਹੈ।
ਇਹਦੇ ਕੋਈ ਸੱਜਣ ਸੀਗਾ ਜੀ, ਮੋਟਰਸਾਈਕਲ ਤੇ ਮਗਰ ਆਇਆ ਤੇ ਸਾਡੇ ਆਉਣ ਤੋਂ ਪਹਿਲਾਂ ਗੱਡੀ ਨੂੰ ਅੱਗ ਲੱਗ ਚੁੱਕੀ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ? ਕੋਈ ਬੰਦੇ ਦੀ ਕੋਈ ਹਾਲਤ, ਕੋਈ ਸੱਟਾ ਸੁੱਟ ਕੋਈ ਕੋਈ ਚਲੋ ਚਲੋ ਠੀਕ ਹੈ ਜੀ।
ਨਹੀਂ ਜੀ, ਨਹੀਂ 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 ਜੀ, ਸਭ ਸਹੀ ਸਲਾਮਤ ਹੈ ਜੀ।
ਇਹ ਕਿਹੜਾ ਮਾਡਲ ਕਿਹੜਾ ਸੀ ਗੱਡੀ ਦਾ ਜੀ ਵੈਸੇ?
ਇਹ ਮਾਡਲ ਗਿਆਰਾਂ ਹੈ ਜੀ।
ਗਿਆਰਾਂ ਮਾਡਲ ਹੈਗੇ ਜੀ।
ਹਾਂਜੀ,
ਠੀਕ ਠੀਕ ਹੈ ਜੀ।
ਭਾਈ ਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਸੰਦੀਪ ਕੁਮਾਰ।
ਭਾਈ ਜੀ, ਕੀ ਗੱਲ ਹੋਈ? ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੋਂ ਜਾ ਰਹੇ ਸੀ?
ਬਾਈ ਜੀ ਪਿੰਡੋਂ ਆਏ ਸੀ, ਮਾੜਾ ਮੋਟਾ ਕੰਮ ਕਰ, ਆਪਣਾ ਪਿੰਡ ਤਾਰੇ ਵਾਲਾ ਜੀ।
ਕਿਹੜਾ ਪਿੰਡ ਹੈ ਆਪਣਾ? ਅੱਛਾ, ਤੇ ਹੋਇਆ ਕੀ ਇੱਥੇ ਆ ਕੇ?
ਤੇ ਬਾ ਮਾੜਾ ਮੋਟਾ ਕੰਮ ਕਰਾਉਣ ਆਏ ਸੀ ਇੱਥੇ ਮਲੋਟ ਜੀ।
ਠੀਕ ਹੈ।
ਤੇ ਉਦੋਂ ਬਾਅਦ ਕੰਮ ਕਰਾ ਕੇ ਤੇ ਬਾਈ ਕੋਲੇ ਆਏ ਸੀ ਅਸੀਂ, ਕਿ ਚੱਲ ਜੀ ਅਲਾਈਨਮੈਂਟ ਕਰਾ ਲਈਏ।
ਹੂੰ
ਅਲਾਈਨਮੈਂਟ ਕਰਾਇਆ ਤੇ ਬਾਈ ਟਰਾਈ ਲੈਣ ਆਇਆ ਜੀ।
ਹੂੰ
ਟਰਾਈ ਲੈਣ ਆਉਣ ਤੋਂ ਬਾਅਦ ਬਾਈ ਗੱਡੀ ਇੱਥੇ ਰੋਕ ਕੇ ਵਿੱਚੋਂ ਸ਼ਾਰਟ ਹੋਇਆ ਕੁਛ, ਧੂੰਆਂ ਨਿਕਲਿਆ।
ਹੂੰ ਹੂੰ
ਇਹ ਬਾਈ ਸਾਡੇ ਕੋਲ ਗਿਆ, ਇਹ ਤੋਂ ਸੱਜਣ ਨੂੰ ਨਾਲ ਲੈ ਕੇ ਮੋਟਰਸਾਈਕਲ ਤੇ ਜਦੋਂ ਸਾਡੇ ਕੋਲ ਗਿਆ, ਸਾਡੇ ਆਉ- ਆਉਂਦੇ ਆਉਂਦੇ ਹੀ ਤੇ ਅੱਗ ਲੱਗ ਚੁੱਕੀ ਸੀ।
ਹੂੰ ਪੂਰੀ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਲੱਗ ਗਈ ਸੀ ਅੱਗ?
ਹਾਂਜੀ ਹਾਂਜੀ,
ਠੀਕ ਹੈ। ਤੇ ਕਾਰ ਕਿਹੜੀ ਹੈ ਬੇਸਿਕਲੀ ਇਹ?
ਇਹ ਸਕੋਡਾ ਲੋਰਾ ਜੀ।
ਸਕੋਡਾ ਲੋਰਾ ਹੈ। ਤੇ ਕੋਈ ਕਾਰਨ ਉਹਦਾ ਹੋਇਆ ਆਈਡੀਆ ਵੀ ਕਿੱਥੋਂ ਹੋ ਸਕਦੀ, ਇੰਜਨ ਚੋਂ ਲੱਗੀ, ਕਿਸ ਤਰ੍ਹਾਂ ਲੱਗੀ?
ਕਾਰਨ ਦਾ ਬਾਈ ਜੀ ਵਿੱਚੋਂ ਕੋਈ ਤਾਰ ਜੁੜੀ ਹੈ ਜੀ ਫੋਰਵਰਡ।
ਅੱਛਾ, ਇਹ ਕਾਰ ਤੁਹਾਡੀ ਆਪਦੀ ਸੀ?
ਹਾਂਜੀ ਹਾਂਜੀ,
ਠੀਕ ਹੈ ਜੀ। ਹੋਰ ਕੋਈ ਨੁਕਸਾਨ ਤਾਂ ਨਹੀਂ ਪਹੁੰਚਾਇਆ? ਤੁਸੀਂ ਨਾਲ ਨਾਲ ਸੰਭਲਦੇ ਸੀ ਉਦੋਂ ਜਿੰਨੀ ਦੇਰ ਤੱਕ?
ਨਹੀਂ ਹੋਰ। ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਹੈ ਨਹੀਂ ਸੀ, ਭਰਾ ਹੀ ਸੀਗਾ ਜੀ ਇਹਦਾ ਵਿਚਾਰਾ ਟਰਾਈ।
ਇਹ ਕਿੰਨੀ ਦੇਰ ਇਹ ਕਿੰਨੀ ਕਿੰਨੀ ਦੇਰ ਤੱਕ ਸਾਰਾ ਵਾਕਿਆ ਹੋਇਆ?
ਇਹਨੂੰ ਤਕਰੀਬਨ ਹੋ ਗਿਆ ਘੰਟਾ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਅਕਾਊਂਟ ਦਾ ਕੰਮ ਕਰਦਾ
ਅਕਾਊਂਟ ਦਾ ਕੰਮ।
ਪ੍ਰਸ਼ਾਸਨ ਨੇ ਕਿਸ ਤਰ੍ਹਾਂ ਮਦਦ ਕੀਤੀ ਜੀ ਤੁਹਾਡੀ ਪ੍ਰਸ਼ਾਸਨ ਨੇ?
ਬਾਈ ਜੀ, ਪ੍ਰਸ਼ਾਸਨ ਕਰ ਰਿਹਾ ਜੀ ਜੋ ਕਰ ਰਿਹਾ ਤੁਹਾਡੇ ਸਾਹਮਣੇ ਹੀ ਹੈ ਜੀ।
ਠੀਕ ਹੈ।
ਅੱਛਾ, ਨਾਲ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਸੀ?
ਹਾਂਜੀ ਹਾਂਜੀ।
ਠੀਕ ਹੈ।